ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਸਿਰ ਤੇ ਬੰਨਿਆ ਹੋਇਆ ਹੈ ਉਹ, ਕੋਰਾ ਪੈ ਗਿਆ ਨਾ, ਠੰਡ ਹੋ ਜਾਂਦੀ ਸਵੇਰੇ ਸਵੇਰੇ ਤੇ ਸਿਰ ਦੁਖਣ ਲੱਗ ਪੈਂਦਾ ਫਿਰ ਨਹੀਂ ਤਾਂ। ਤੇ ਅੱਜ ਜੀ ਕੋਠੇ ਤੇ ਮੰਜਾ ਪਹੁੰਚਾ ਦਿੱਤਾ ਤੇ ਇਹ ਮਨੀ ਦੇ ਬੈੱਡ ਦੇ ਜਿਹੜੇ ਗੱਦੇ ਆ ਇਹ ਪਾਵਾਂਗੇ ਆਪਾਂ ਕੋਠੇ ਉੱਪਰ ਸਾਰਾ ਦਿਨ ਧੁੱਪੇ। ਹਜੇ ਨੌ ਵਜੇ ਆ, ਪਾ ਦਿੰਦੇ, ਸਾਰਾ ਦਿਨ ਧੁੱਪੇ ਰਵਾਂਗੇ। ਤੇ ਦੂਜਾ ਅੱਜ ਇਹ ਵਾਲੇ ਜਿਹੜੇ ਸਾਡੇ ਸੋਫੇ ਆ, ਸੋਫਾ ਸੈੱਟ ਆ, ਇਹ ਭਰਨ ਵਾਸਤੇ ਆਉਣ ਲੱਗੇ ਮਿਸਤਰੀ। ਇਹ ਸਾਰਾ ਸੋਫਾ ਸੈੱਟ ਖਰਾਬ ਹੋਇਆ, ਵਿੱਚੋਂ ਬੈਠਾ ਹੋਇਆ, ਤੇ ਇਹਨੂੰ ਘਰੇ ਮਿਸਤਰੀ ਸੱਦ ਕੇ ਇਹਨੂੰ ਰੀਕ੍ਰੀਏਟ, ਮਤਲਬ ਕਿ ਇਹਨੂੰ ਇੱਕ ਨਵਾਂ ਲੁੱਕ ਜਿਹੜਾ ਉਹ ਦਊਗੇ ਉਹ। ਦੇਖਦੇ ਹਾਂ ਅੱਜ ਆ ਜਾਂਦੇ ਆ, ਕੱਲ੍ਹ ਪੈਸੇ ਲੈ ਗਏ ਸੀ, ਉੱਦਾਂ ਅੱਜ ਕਹਿੰਦੇ ਆਵਾਂਗੇ, ਆਊਗੇ ਤੇ ਦੇਖਦੇ ਹਾਂ ਵੀ ਕਿੱਦਾਂ ਦਾ ਉਹਨੂੰ ਕੀ ਕਹੀਦਾ ਸੋਫਾ ਸੈੱਟ ਜਿਹੜਾ ਦੁਬਾਰਾ ਬਣਾਉਂਦਾ। ਇਹ ਸਾਰੇ ਕ ਪਰਸੋਂ ਦੀ ਪੰਡ ਕੱਪੜਿਆਂ ਦੀ ਧੋਤੀ, ਇਹ ਮੈਂ ਤਹਿਵਾਂ ਲਾਉਂਗੀ ਤੇ ਸੋਫੇ ਦੇ ਸਾਰੇ ਉੱਪਰਲੇ ਕਵਰ ਲਾ ਕੇ ਇਹਨੂੰ ਇੱਧਰਲੇ ਵਿਹੜੇ 'ਚ ਰੱਖਾਂਗੇ। ਇੱਥੇ ਆਊਗੇ ਉਹ ਭਰਨ ਵਾਸਤੇ ਸੋਫਾ। ਫਿਲਹਾਲ ਇਹ ਵਾਲੇ ਜਿਹੜੇ ਗੱਦੇ ਆ ਕੋਠੇ ਤੇ ਸੁੱਕਣੇ ਪਾ ਆਈਏ। ਹੁਣ ਸਾਰਾ ਦਿਨ ਇਹਨਾਂ ਨੂੰ ਧੁੱਪ ਲੱਗ ਜੂਗੀ ਇੱਥੇ, ਪਰ ਧੁੱਪ ਵੀ ਸਾਰਾ ਦਿਨ ਸਿੱਧੀ ਆਉਂਦੀ ਆ, ਐਨ ਸੁੱਕ ਜੂ। ਸੁੱਕ ਮਤਲਬ ਕਿ ਗਿੱਲੇ ਗੁੱਲੇ ਤਾਂ ਨਹੀਂਗੇ, ਮੀਂਹ ਮੂੰਹ ਪਏ ਆ, ਸਲਾਬੇ ਜਿਹੀ ਦੀ ਸਮੈਲ ਹਟ ਜੂਗੀ। ਇੱਕ ਤੂੰ ਇੱਕ ਗੱਦਾ ਪਤਾ ਨਹੀਂ ਕਿੱਦਾਂ ਫੇਹ ਦਿੰਨਾ, ਇੱਕ ਗੱਦਾ ਬਿਲਕੁਲ ਸਹੀ ਆ। ਕੀ ਨੱਚਦਾ ਰਹਿਣਾ ਉਹਨਾਂ ਸੁੱਤਾ ਪਿਆ?
ਨਹੀਂ, ਮੈਂ ਵਿਚਕਾਰ ਹੁੰਦਾ।
ਦੇਖੋ ਇਸ ਔਲਾਦ ਕੋ ਧਿਆਨ ਸੇ। ਚਲ ਕੱਲ ਯੂਨੀਵਰਸਿਟੀ ਕਿੰਨੇ ਵਜੇ ਆਇਆ? ਪੰਜ ਵਜੇ ਘਰੇ ਵੜਿਆ। ਗੱਪਾਂ ਮਾਰਦੇ ਉੱਥੇ, ਦੰਦ ਕੱਢਦੇ, ਕਮਲੇ ਕਰ ਦਿੰਦੇ। ਇੱਧਰ ਮੈਂ ਧੋਆ ਧਵਾਈ ਪਾਈ ਹੋਈ ਸਵੇਰੇ ਸਵੇਰੇ। ਹਵਾ ਵੀ ਚੱਲਦੀ ਅੱਜ ਹਨਾ। ਸੋਫੇ ਵਾਲੇ ਆਏ ਨਹੀਂ, ਕੱਲ ਨੂੰ ਕਹਿੰਦੇ ਆਵਾਂਗੇ ਨਾ, ਸ਼ਾਮ ਨੂੰ ਚੈੱਕ ਕਰਕੇ ਜਾਊਗੇ ਕਿਹੜਾ ਕਿਹੜਾ ਸਮਾਨ ਲੈ ਕੇ ਆਉਣਾ ਤੇ ਕੱਲ ਤੋਂ ਸਟਾਰਟ ਕਰੂਗੇ। ਅੱਜ ਮਨੀ ਨੂੰ ਇੱਕ ਹੋਰ ਟਾਸਕ ਦੇ ਦਿੱਤੀ ਹਨਾ।
ਦੋ ਆ ਮਾਤਾ ਹਵੇਲੀ ਤੇ ਉਹ ਟੂਟੀ ਜਿਹੜੀਆਂ ਉੱਥੇ ਬਣਾਈਆਂ ਸੀਗੀਆਂ, ਉੱਥੇ ਟੂਟੀਆਂ ਲਾਉਣੀਆਂ।
ਕਿਹੜੇ ਦੋ? ਦੋ ਟਾਸਕ ਕਿਹੜੇ? ਹਵੇਲੀ ਕਿਹੜੀ ਆਪਣੀ? ਮਤਲਬ ਕਿ ਅੱਜ ਤੂੰ ਸਾਰਾ ਦਿਨ ਪਲੰਬਰ ਦੀ ਪੋਸਟ ਤੇ ਆ।
ਹਾਂ, ਤੇ ਆਹ ਪੈਪ ਲਾਉਣਾ।
ਅੱਜ ਟਾਸਕ ਚੱਲ ਲਾ ਉਹ ਵਾਲਾ ਪੈਪ। ਅੱਜ ਦਾ ਟਾਸਕ।
ਆਹ ਦਸ ਪੰਜ ਸੌ ਦਾ ਹੋਇਆ।
ਇੰਨਾ ਮਹਿੰਗਾ ਪੈਪ!
ਉਹਨਾਂ ਨੇ ਗਰੰਟੀ ਚੱਕੀ, ਧੁੱਪੇ ਤੇ ਠੰਡ 'ਚ ਖਰਾਬ ਨਹੀਂ ਹੋਣਾ। ਮੈਂ ਵੀ ਬੋਲਤਾ ਹੁਣ ਵੀਡੀਓ ਵੀ ਆ, ਸਾਰਿਆਂ ਦੇ ਖਰਾਬ ਹੈ।
ਜੇ ਜੇ ਖਰਾਬ ਹੋਇਆ ਤੂੰ ਕਿ ਅਸੀਂ ਵਲੌਗ ਬਣਾਉਂਦੇ ਅਸੀਂ ਤੁਹਾਨੂੰ ਮੋੜ ਕੇ ਜਾਣਾ। ਅੱਜ ਮਨੀ ਤੂੰ ਬਹੁਤ ਵੱਡਾ ਪਾਪ ਕੀਤਾ। ਤੈਨੂੰ ਪਤਾ ਤੂੰ ਕਿੱਡਾ ਵੱਡਾ ਪਾਪ ਕੀਤਾ ਅੱਜ?
ਕੀ ਕੀਤਾ?
ਤੂੰ ਗੱਡੀ ਪਿੱਛੇ ਤਾਂ ਕਰ ਦਿੱਤੀ, ਚਿੜੀਆਂ ਨੂੰ ਚੋਗਾ ਨਹੀਂ ਪਾਇਆ।
ਆਹ ਚੋਗਾ ਨਹੀਂ ਪਾਇਆ।
ਕਿੰਨੀਆਂ ਚਿੜੀਆਂ ਆ ਕੇ ਜਾਈ ਜਾਂਦੀਆਂ। ਹੁਣ ਇੱਧਰੋਂ ਫ੍ਰੀ ਹੋ ਕੇ ਤੇ ਉਹਨਾਂ ਨੂੰ ਪਾਈ ਫਿਰ, ਠੀਕ ਹੈ?
ਮੈਂ ਅੱਗੇ ਕਰ ਦੇਣਾ ਹੁਣ।
ਆਹੋ, ਉਹਨਾਂ ਨੇ ਆਉਣਾ ਤਾਂ ਹੈ ਨਹੀਂਗਾ, ਅੱਗੇ ਕਰਕੇ ਚੋਗਾ ਪਾ ਦੀ ਪਹਿਲਾਂ ਪਲੀਜ਼। ਬਹੁਤ ਦਿਲ ਘਟਦਾ ਜਦੋਂ ਇਦਾਂ ਪੰਛੀ ਮੁੜ ਕੇ ਜਾਂਦੇ ਨਾ ਵਾਪਸ। ਇੱਧਰ ਇਹਨਾਂ ਨੂੰ ਉਠਾ ਲਓ। ਹੈਂ ਹੈਂ ਉੱਠ ਕੇ ਚਲੇ ਵੀ ਗਈ ਉਹ। ਮੈਂ ਕਿਹਾ ਕਿ ਉੱਠੀ ਨਹੀਂ ਪਗੀ, ਉੱਠ ਕੇ ਚਲੇ ਵੀ ਗਈ।
ਕਿੱਥੇ ਕੋਠੇ ਤੇ ਗਈ? ਕੋਠੇ ਤੇ ਹੀ ਗਈ ਹੋਣੀ ਆ। ਚਲੋ ਮੈਂ ਵੀ ਅੱਕ ਮੈਂ ਵੀ ਯਾਰ ਸੁੱਤੀ ਪਈ। ਉਹ ਉੱਥੇ ਪਾਉਣਾ ਪੈਪ, ਉਹ ਟੈਂਕੀ ਨਾਲ। ਉੱਥੋਂ ਪਾਣੀ ਬਹੁਤ ਡਿੱਗਦਾ ਇੱਥੇ, ਸਾਰਾ ਵਿਹੜਾ ਵੀ ਭਿੱਜ ਜਾਂਦਾ, ਬਾਹਰ ਗਲੀ 'ਚ ਵੀ ਪਾਣੀ ਡਿੱਗਦਾ। ਪੁਰਾਣਾ ਪੈਪ ਲਾਤਾ ਸੀ ਉਦੋਂ, ਮਨੀ ਨੇ ਪਾਇਆ ਨਹੀਂ। ਗੁੱਡ ਬੁਆਏ, ਕਿੰਨਾ ਵੱਡਾ ਟਾਸਕ ਦਿੱਤਾ ਅੱਜ ਤੈਨੂੰ ਨਾ।
ਇਹ ਤੋਂ ਵੀ ਵੱਡਾ ਹੈਗਾ ਜੀ।
ਛੋਟਾ ਉੱਦਾਂ ਤਾਂ ਝੱਟ ਫਿੱਟ ਹੋ ਜਾਣਾ, ਕੋਈ ਏਡੀ ਖਾਸ ਗੱਲ ਨਹੀਂ ਗੀ।
ਕਲੰਪ ਕੱਸਣ ਨੂੰ ਟਾਈਮ ਲੱਗਣਾ।
ਹਾਂ, ਕਲੰਪ ਲੈ ਕੇ ਆਇਆ? ਆਵਾਂ? ਗੁੱਡ। ਲੈ ਕੇ ਆਵਾਂ ਆਹ ਪੈਪ ਚੱਕ ਕੇ? ਇਹਦਾ ਇੱਕ ਪਾਸਾ ਬੰਦ ਆ।
ਉਹ ਥੱਲੇ ਥੱਲੇ ਭੇਜ ਦੇ, ਭੇਜ ਦੇਣਾ ਆ।
ਆਹੋ, ਉਧਰੋਂ ਥੱਲੇ ਫਿਰ ਕੱਟਦੀ ਇਹਨੂੰ। ਆਏ ਚਿੜੀਆਂ ਲਈ ਮੈਂ ਚੋਗਾ ਪਾਇਆ ਸੀ ਇੱਥੇ ਵੀ, ਘੁੱਗੀਆਂ ਸੀ ਖਾਂਦੀਆਂ। ਨਾ ਪੈਰ ਰੱਖ ਦਾਣਿਆਂ ਤੇ ਯਾਰ, ਉਹ ਦੇਖ ਲਈ ਘੋੜੀ ਖਿਸਕ ਨਾ ਜਾਵੇ।
ਤੁਸੀਂ ਰੱਖਿਆ ਹੀ ਉਹ ਥਾਂ ਤੇ ਆ। ਨਹੀਂ ਖਿਸਕਦੀ।
ਤੈਨੂੰ ਮੈਂ ਚੰਗੀ ਤਰ੍ਹਾਂ ਪਲੰਬਰ ਵਾਲੇ ਕੰਮ 'ਚ ਟ੍ਰੇਨਡ ਕਰ ਦੇਣਾ ਹਨਾ। ਓਹੋ, ਤੂੰ ਜ਼ਿਆਦਾ ਵੱਡਾ ਪੈਪ ਲੈ ਆਇਆ।
ਉੱਪਰ ਵੀ ਜਾਣਾ ਹਜੇ, ਕੱਟ ਲਾਂਗੇ।
ਕੱਟ ਕੇ ਥੋੜਾ ਜਿਹਾ ਉਹ ਕੰਮ ਆਈ ਜਾਣਾ ਹੁੰਦਾ ਕਿਤੇ ਨਾ ਕਿਤੇ।
ਕੱਟਣਾ ਵੀ ਪੈਣਾ ਹੀ ਆ ਉਦਾਂ ਕਿਉਂਕਿ ਉਹ
ਕਿੰਨੇ ਫੁੱਟ ਲੈ ਕੇ ਆਇਆ ਇਹੋ?
ਇਹ ਵੀਹ ਆ।
ਧਿਆਨ ਨਾਲ ਕੁਛ ਫੜ ਲਈ, ਫਸਿਆ ਨੀਗਾ। ਉਹ ਤਾਂ ਸਹੀ ਆ ਗਿਆ। ਪਤਾ ਕਿੰਨੀ ਗਲੀ ਵੀ ਭਿੱਜਦੀ ਸੀ ਐਵੇਂ ਫਿਰ ਗਾਲਾਂ ਦਾ ਥਾਂ। ਘਰ ਦੀ ਸਾਈਡ ਨੂੰ ਨਾ ਥੱਲੇ ਤੱਕ ਜਿਹੜਾ ਪਤਾ ਲੱਗ ਜਿਆ ਕਰੂਗਾ, ਸਹੀ ਕਿ ਨਹੀਂ?
ਹਾਂਜੀ,
ਚਾਹੇ ਸਾਰਾ ਹੀ ਰਹਿਣ ਦੀ, ਇੱਧਰ ਨੂੰ ਕਰ ਦਾਂਗੇ ਮੈਂ ਕਹਿੰਦੀ ਆਰਾਮ ਨਾਲ, ਹਨਾ।
ਤੁਹਾਡੀ ਚੋਇਸ।
ਪਹਿਲਾਂ ਰੱਖ ਕੇ ਦੇਖ ਲੈਨੇ, ਸਾਰਾ ਨਾ ਕੱਟਾਂਗੇ ਕਿਉਂਕਿ ਕੱਟ ਲਿਆ ਫਿਰ ਜੁੜਨਾ ਨਹੀਂ। ਲੋੜ ਪਈ ਤਾਂ ਕੱਟ ਲਾਂਗੇ, ਨਹੀਂ ਤੇ ਰਹਿਣ ਦਾਂਗੇ। ਇੱਧਰ ਨੂੰ ਕਰ ਲਾਂਗੇ, ਵਿਹੜਾ ਵੀ ਨਾ ਭਿੱਜੂਗਾ ਸਾਈਡ ਹੈ। ਕੱਸਿਆ ਗਿਆ? ਚੱਲ ਇਹਨੂੰ ਪਤਾ ਕੀ ਕਰਦੇ ਆ, ਇਹਨੂੰ ਇਹਦੇ ਉੱਤੋਂ ਦੀ ਨਾ, ਰੁਕ ਜਾ, ਆਇਆ ਹੀ ਆ। ਇਹਨੂੰ ਪੌੜੀ 'ਚ ਖੜੀ ਕਰਕੇ ਜਿਹੜੀ ਆ ਬਾਲਟੀ ਪਾਣੀ ਵਾਲੀ, ਇਹ ਵੀ ਲਾ ਦੇ ਥੱਲੇ। ਮੈਂ ਤਾਂ ਇੱਥੋਂ ਡੋਲ ਦੇ ਪਾਣੀ, ਬਾਅਦ ਥੱਲੇ ਲਿਆ।
ਰੋਜ਼ ਤੈਨੂੰ ਇੱਕ ਟਾਸਕ ਦਿਆ ਕਰੀਏ, ਹੈਂ? ਇਹਨੂੰ ਤਾਂ ਉਹ ਵਾਲਾ ਟਾਸਕ ਦੋ ਵੀ ਯੂਨੀਵਰਸਿਟੀ ਨੌ ਵਜੇ ਗਿਆ, ਤੂੰ ਪੰਜ ਵਜੇ ਘਰੇ ਆਉਣਾ। ਪੂਰਾ ਪ੍ਰੋਪਰ ਪ੍ਰੋਪਰ ਟਾਸਕ ਕਰੂ।
ਇੱਕ ਦਿਨ ਹੀ ਗਿਆ, ਇੱਕ ਦਿਨ ਹੀ ਗਿਆ, ਅਗਲੇ ਮਹੀਨੇ ਜਾਊਂ ਇੱਕ ਦਿਨ ਲਈ।
ਅਗਲੇ ਮਹੀਨੇ ਚੱਲਦੀ ਆ ਮੁੰਡੇ ਦੀ। ਛੋਟਾ ਡੋਨ ਕਹਿੰਦੇ ਇਹਨੂੰ ਯੂਨੀਵਰਸਿਟੀ। ਕਿਹੜਾ ਡੋਨ?
ਠੀਕ ਹੈ ਨਾ?
ਡੋਨ ਕਹਿੰਦੇ, ਪਤਾ ਹੀ ਆ ਮੈਨੂੰ। ਇਹ ਪੱਕਾ ਉੱਥੇ ਨਾ ਆਪਦਾ ਉਹ ਨਾ ਇੱਥੇ ਨਾ ਡੋਲ। ਗੁੱਸਾ ਦਿਖਾਉਂਦਾ ਹੋਣਾ ਜਿਹੜਾ ਤੈਨੂੰ ਡੋਨ ਕਹਿੰਦੇ ਹੈ ਨਾ। ਮੈਂ ਵੀ ਤੈਨੂੰ ਡੋਨ ਸਾਹਿਬ ਹੀ ਕਿਹਾ ਕਰਨਾ ਹੁਣ ਮਨੀ। ਡੋਨ ਸਾਹਿਬ। ਗੁੱਸਾ ਤਾਂ ਬਹੁਤ ਭੈੜਾ ਇਹਦਾ, ਮੈਨੂੰ ਪਤਾ, ਇੱਕ ਵਾਰੀ ਦੇਖਿਆ ਹੋਇਆ। ਮੇਰੇ ਤੇ ਨਹੀਂ, ਮਤਲਬ ਕਿਸੇ ਹੋਰ ਤੇ ਕੱਢਿਆ ਸੀ। ਸਹੀ ਕਿ ਨਹੀਂ? ਅੱਜ ਤੱਕ ਚੇਤਾ ਕਰਦਾ ਹੋਣਾ ਤੈਨੂੰ ਮੈਨੂੰ ਲੱਗਦਾ।
ਅਸੀਂ ਕਰਦੇ ਜਿਹੜੇ ਜਿਹੜੇ ਸੀਗੇ।
ਜਿਹੜਾ ਜਿਹੜਾ ਸੀ ਸਾਰੇ ਚੇਤਾ ਕਰਦੇ। ਸਿੰਮੀ ਦੇਖੀ ਕਿੱਦਾਂ ਭੱਜੀ ਸੀ ਚੀਕਾਂ ਮਾਰਦੀ। ਸਿੰਮੀ ਦੇਖਿਆ ਕਿੱਦਾਂ ਭੱਜੀ ਸੀ ਚੀਕਾਂ ਮਾਰਦੀ, ਕਹਿੰਦੀ ਓਏ ਚਾਚੀ ਮਨੀ ਮਨੀ ਗਿਆ। ਆ ਪੈਸੇ ਵੱਲ ਬਾਰਾਂ ਸੌ ਇੰਚੀ ਟੇਪ ਮੈਂ ਕੱਢਦੀ ਆ।
ਐਂਚੀ ਟੇਪ ਟੇਪ
ਪਹਿਲਾਂ ਤੂੰ ਉਹ ਪਾ ਦੇ ਚਿੜੀਆਂ ਨੂੰ ਚੋਗਾ। ਮੈਂ ਲੈ ਕੇ ਆਈ ਸੀ ਬਾਜਰਾ ਹੋਰ। ਹੁਣ ਮੁੰਡੇ ਦਾ ਟਾਸਕ ਜੀ ਸਮਾਧੀ ਟੂਟੀ ਲਾਉਣੀ, ਇੱਕ ਸਮਾਧੀ ਟੂਟੀ ਲਾਉਣੀ ਆ। ਤੂੰ ਆ ਗੱਡੀ ਤੇ ਬੁਲਟ ਮੋਹਰੇ ਕਰ, ਮੈਂ ਓਨਾ ਚਿਰ ਇਹਨੂੰ ਭਰ ਕੇ ਦਿੰਨੀ ਤੈਨੂੰ ਚੋਗੇ ਨਾ। ਮੁੰਡੇ ਦੇ ਅੱਜ ਸਾਰੇ ਟਾਸਕ ਤੁਹਾਨੂੰ ਬਲੌਗ 'ਚ ਦਿਖਾਉਂਦੇ। ਰੋਜ਼ ਹੀ ਕੋਈ ਨਾ ਕੋਈ ਕੰਮ ਨਿਕਲਦਾ ਰਹਿੰਦਾ ਮਨਵੀਰ ਵਾਸਤੇ, ਰੋਜ਼ ਹੀ। ਇੱਦਾਂ ਡੱਬੇ ਦੇ ਵਿੱਚ ਮੈਂ ਚੋਗਾ ਬਾਜਰਾ ਪਾ ਕੇ ਰੱਖਦੀ ਹੁੰਦੀ ਆਹ, ਬੋਤਲ ਤੇ ਲਾ ਕੇ ਨਾ ਭਰ ਲੈਂਦੀ ਹੁੰਦੀ। ਲੋ ਪੁੱਤਰ ਦੇਵ,
ਅੱਗੇ ਲੈ ਕੇ ਮੈਂ ਗੁੱਟ ਚੱਕ ਕੇ ਲੈ ਕੇ ਆਉਂਦਾ।
ਕੁਰਸੀ ਤੇ ਰੱਖ ਲਾ, ਹੋਰ ਰੱਖਣ ਨਾਲੋਂ। ਇੱਕ ਮਨੀ, ਜੇ ਕੋਈ ਤੈਨੂੰ ਪੁੱਛੂਗਾ ਵੀ ਟੋਕਾ ਵੇਚਣਾ ਪੱਠੇ ਕੁਤਰਨ ਵਾਲੀ ਮਸ਼ੀਨ, ਤੂੰ ਕਹਿ ਨਹੀਂ ਅਸੀਂ ਨਹੀਂ ਵੇਚਣਾ। ਅੱਛਾ, ਕਈਆਂ ਨੇ ਪੁੱਛਣਾ ਮੈਨੂੰ ਪਤਾ।
ਹਾਂਜੀ,
ਇੱਕ ਦੋ ਫੋਨ ਵੀ ਆਏ ਸੀ, ਮੈਂ ਨਾ ਕਰ ਦਿੱਤੀ। ਹੁਣ ਮੈਂ ਬਲੌਗ 'ਚ ਨਹੀਂ ਦੱਸ ਸਕਦੀ ਕਿ ਇਹਨਾਂ ਦੇ, ਪਰ ਮੈਂ ਕਿਹਾ ਅਸੀਂ ਨਹੀਂ ਦੇਣਾ ਟੋਕਾ, ਨਹੀਂ ਦੇਣਾ ਕਿ ਮਹਿੰਗਾ ਬਹੁਤ ਆਇਆ। ਗਿਆਰਾਂ ਹਜ਼ਾਰ ਦੀ ਤਾਂ ਮਸ਼ੀਨ ਹੀ ਆਈ ਸੀ ਕੱਲੀ, ਛੇ ਹਜ਼ਾਰ ਦੀ ਮੋਟਰ ਆਈ, ਕਿੰਨਾ ਸਤਾਰਾਂ ਹਜ਼ਾਰ ਰੁਪਈਆ ਲੱਗਾ ਸੀ।
ਛੇ ਹਜ਼ਾਰ ਦੀ ਮੋਟਰ।
ਤੇ ਇਸ ਕਰਕੇ ਨਾ ਕਰਦੀ, ਕਿਉਂ ਗਾਂ ਪਸ਼ੂ ਕੋਈ ਰੱਖਣਾ ਹੋਇਆ ਤਾਂ ਲੈਣੀ ਤਾਂ ਨਾ ਪਊਗੀ, ਰੱਖਣਾ ਤਾਂ ਹੈ ਹੀ ਆ। ਚੱਲ
ਹੂੰ, ਥੋੜੇ ਟਾਈਮ ਤੱਕ ਫੇਰ
ਉਹ ਥੋੜ੍ਹੇ ਟਾਈਮ ਤੱਕ ਰੱਖ ਲੈਣੇ ਆਪਾਂ, ਫਿਰ ਮੈਂ ਜਾ ਆਵਾਂ, ਫਿਰ ਆਪਾਂ ਰੱਖ ਲੈਣਾ ਹੈ।
ਮੈਂ ਤਾਂ ਮੱਝ ਆਊ, ਮੱਝ ਆਊ ਯਾਰ।
ਮੱਝ ਆਊਗੀ, ਸਹੀ ਗੱਲ, ਇੱਕ ਮੱਝ ਹੋਵੇ ਕੱਟੀਆਂ ਕੁੱਟੀਆਂ ਪਾ ਲਏ। ਚਲੋ ਜੀ, ਇਹ ਵੀ ਟਾਸਕ ਮੁੰਡੇ ਦਾ ਹੋ ਗਿਆ। ਹੁਣ ਮੁੰਡਾ ਜਾਊਗਾ ਸਮਾਧੀ ਟੂਟੀ ਲਾਉਣ, ਉੱਥੇ ਮੈਂ ਜਾ ਨਹੀਂ ਦਿੰਨੀ।
ਐਂਚੀ ਟੇਪ।
ਚੱਲ ਮੇਰੇ ਮੁੰਡੇ ਨੂੰ ਨਾ ਕਈ ਜਾਣੇ ਬਹੁਤ ਉਹ ਕਹਿ ਦਿੰਦੇ ਆ, ਆਪਦੀ ਮਾਂ ਤੋਂ ਬਹੁਤ ਡਰਦਾ, ਰਿਸ਼ਤੇਦਾਰੀ ਹੈ ਨਾ ਮਨੀ, ਤੇ ਪਰ ਮੈਂ ਕਹਿੰਦੀ ਹੁੰਦੀ ਡਰਦਾ ਨਹੀਂ। ਉਹ ਅਸੀਂ ਚੌਵੀ ਘੰਟੇ ਨਾਲ ਰਹਿੰਦੇ ਮਾਂ ਪੁੱਤ, ਉਹ ਸਾਡੇ ਵਿੱਚ ਬੌਂਡਿੰਗ ਉੱਦਾਂ ਦੀ ਆ ਕਿ ਮੈਂ ਇਹਨੂੰ ਕੁੱਤੇ ਖਾਣੀ ਵੀ ਇਹਦੀ ਕਰ ਲੈਂਦੀ ਆ ਤੇ ਇਹਨਾਂ ਇਹਦਾ ਤੇ ਵੀ ਬਹੁਤ ਕਰਦੀ ਹਾਂ ਮੈਂ ਤਾਂ, ਪਰ ਮੈਂ ਇੰਨਾ ਭੂਏ ਨਹੀਂ ਇਹਨੂੰ ਚੜਾਉਂਦੀ ਜਿੱਦਾਂ ਬੁੜੀਆਂ ਬਹੁਤ ਜ਼ਿਆਦਾ ਬੱਚੇ ਨੂੰ ਉਹ ਕਰ ਦਿੰਦੀਆਂ ਨਾ ਬੇਅਕਲ,
ਉਹ ਚੰਗੀ ਹੁੰਦੀ ਹੈ। ਉਹ ਨਹੀਂ ਦੋਨੋਂ ਬਹੂ।
ਉਹ ਨਹੀਂ ਮੈਂ ਕਰ ਸਕਦੀ ਇਹਨੂੰ। ਚੋਗਾ ਪਾਇਆ, ਨਾਲੇ ਚਿੜੀਆਂ ਆ ਗਈਆਂ, ਦੇਖਿਓ ਦੇਖਿਓ, ਮਤਲਬ ਕਿ ਉਹਨਾਂ ਨੂੰ ਇੰਨਾ ਪਤਾ ਵੀ ਇੱਥੇ ਚੋਗਾ ਪਾਉਂਦੇ ਆ। ਤੇ ਅੱਜ ਮਨਵੀਰ ਨੇ ਚੋਗਾ ਲੇਟ ਕਰਤਾ, ਨਹੀਂ ਤੇ ਸਵੇਰੇ ਸਵੇਰੇ ਪਾ ਦਈਦਾ ਹੁੰਦਾ, ਜਦੋਂ ਖਤਮ ਹੋਵੇ ਮਤਲਬ ਉਦੋਂ ਹੀ ਪਾ ਦਈਦਾ। ਆ ਦੇਖ ਦੇਖ ਦੇਖ, ਮੈਨੂੰ ਬਹੁਤ ਪਿਆਰੀਆਂ ਲੱਗਦੀਆਂ ਇਹ ਚਹਿ ਚਹਾਟ ਇਹਨਾਂ ਦੀ ਜਿਹੜੀ ਹੈ ਨਾ। ਥੋੜ੍ਹੀਆਂ ਉਹ ਬੈਠੀਆਂ ਉੱਤੇ, ਸਕੂਨ ਮਿਲਦਾ ਸਕੂਨ ਇਹਨਾਂ ਨੂੰ ਚੋਗਾ ਪਾ ਕੇ। ਉੱਡ ਗਈਆਂ, ਕਿਸੇ ਦੀ ਬੈੜਕ ਆ ਗਈ ਹੋਣੀ ਗਲੀ 'ਚ, ਜਦੋਂ ਇਹਦਾ ਬੈੜਕ ਆਵੇ ਫੇਰ ਉੱਡ ਜਾਂਦੀਆਂ। ਪਗੀ ਤੇਰੀ ਸੱਚੀ ਨਿਗਾਹ ਘਟ ਗਈ ਆ। ਆਹ ਦੇ ਤੇਰੇ ਲਾਗੇ ਹੀ ਬੈਠੀ ਕੈਟੀ, ਆਹ ਦੇਖ, ਇਹ ਸ਼ੈਤਾਨ ਕੈਟੀ ਆ, ਇਹ ਅੰਦਰ ਵੜ ਜਾਂਦੀ। ਜਾ ਚੱਲ ਜਾ ਉੱਪਰ। ਪਗੀ ਨੂੰ ਦੇਖਦੀ ਨਹੀਂ ਕੈਟੀ।